ਮੈਂ ਇੱਕ ਵਾਰੀ ਇਸ ਤਰ੍ਹਾਂ ਪ੍ਰਚਾਰ ਕਰ ਰਿਹਾ ਸੀ, ਸ਼ਾਦੀ ਸੀ, ਤੇ ਮੈਂ ਕਿਹਾ ਵੀ ਇਹੋ ਆਇਤ ਮੈਂ ਦਿੱਤੀ, ਜੋ ਚਾਹੋ ਮੰਗੋ ਤੁਹਾਡੇ ਵਾਸਤੇ ਹੋ ਜਾਏਗਾ। ਇੱਕ ਬੰਦਾ ਖੜਾ ਹੋ ਗਿਆ ਸੰਗਤੀ 'ਚ, ਕਹਿੰਦੇ ਰੁਕ ਜਾਓ। ਮੈਂ ਕਿਹਾ ਕੋਈ ਪਤਾ ਨਹੀਂ ਕੀ ਮੇਰੇ ਕੋਲ, ਮੈਂ ਤੇ ਆਇਤ ਹੀ ਦਿੱਤੀ ਹੈ। ਮੈਂ ਕਿਹਾ ਹਾਂ ਦੱਸੋ ਭਾਈ। ਕਹਿੰਦੇ ਤੁਸੀਂ ਕਿਹਾ ਨਾ ਜੋ ਚਾਹੋ ਮੰਗੋ ਤੁਹਾਡੇ ਵਾਸਤੇ। ਹਾਂ ਬਾਈਬਲ ਬੋਲਦੀ ਹੈ। ਯੂਸਫ ਜੀ, ਬਾਈਬਲ ਬੋਲਦੀ ਹੈ। ਕਹਿੰਦੇ ਫਿਰ ਇੱਕ ਚੀਜ਼ ਦੀ ਲੋੜ। ਮੈਂ ਕਿਹਾ ਦੱਸੋ। ਕਹਿੰਦੇ ਵਿਸਕੀ ਦੀ ਲੋੜ। ਸੁਣੀਏ ਸੁਣੀਏ, ਉਹਨੇ ਕੀ ਕੀਤਾ? ਪਰਮੇਸ਼ਰ ਦੀ ਹਜ਼ੂਰੀ 'ਚ ਮਜ਼ਾਕ ਕੀਤਾ। ਜਾਂ ਤੂੰ ਪਰਮੇਸ਼ਰ ਦੇ ਘਰ ਜਾਏ ਤਾਂ ਪੈਰ ਉਸ ਬੰਦੇ ਨੇ ਮਜ਼ਾ- ਮੈਂ ਮਜ਼ਾਕ ਕੀਤਾ, ਮੈਂ ਉਹਨੂੰ ਕਿਹਾ ਦੇਖੋ ਭਾਈ ਜੀ ਇਦਾਂ ਨਹੀਂ ਹੁੰਦਾ। ਜਦ ਵੀ ਅਸੀਂ ਪ੍ਰਭੂ ਦੇ ਘਰ ਚ ਆਉਂਦੇ ਹਾਂ, ਸਾਨੂੰ ਚੰਗੀਆਂ ਚੀਜ਼ਾਂ ਮੰਗਣ ਦੀ ਲੋੜ ਹੈ, ਸਾਨੂੰ ਸਰਾਪ ਮੰਗਣ ਦੀ ਲੋੜ ਨਹੀਂ। ਉਹ ਬੰਦਾ ਜਿਹਨੇ ਖੜੇ ਹੋ ਕੇ ਪਰਮੇਸ਼ਰ ਦੇ ਉਸ ਪੁਲਪਟ ਨੂੰ ਮਜ਼ਾਕ ਬਣਾਇਆ, ਉਹ ਬੰਦਾ ਉਹਨੇ ਸ਼ਰਾਬ ਹੀ ਮੰਗੀ ਸੀ ਤੇ ਸ਼ਰਾਬ ਪੀ ਪੀ ਕੇ ਗਲ ਗਿਆ ਸੀ ਤੇ ਫਿਰ ਪਤਾ ਨਹੀਂ ਕਿੰਨਾ ਕੁ ਉਹਦਾ ਪੈਸਾ ਲੱਗਾ ਸੀ ਤਾਂ ਮਰ ਗਿਆ। ਪਰਮੇਸ਼ਰ ਦੇ ਘਰ 'ਚ ਆਣ ਕੇ ਕਦੀ ਅਵਾਰਾ ਨਾ ਬੋਲੋ। ਪਰਮੇਸ਼ਰ ਦੇ ਘਰ 'ਚ ਨਿਉ ਕੇ ਆਓ। ਜਾਂ ਤੂੰ ਪਰਮੇਸ਼ਰ ਦੇ ਘਰ ਵਿੱਚ ਜਾਏ ਤੇ ਆਪਣੇ ਪੈਰ ਚੌਕਸੀ ਨਾ ਕਰ। ਇਹ ਕੋਈ ਮਜ਼ਾਕ ਵਾਲੀ ਜਗ੍ਹਾ ਨਹੀਂ, ਇਹ ਕੋਈ ਭੱਜਣ ਨੱਸਣ ਵਾਲੀ ਜਗ੍ਹਾ ਨਹੀਂ। ਨਬੀ ਨੇ ਕਿਹਾ ਇਹ ਚਰਚ ਕੋਈ ਭੱਜਣ ਨੱਸਣ ਵਾਲੀ ਬੱਚਿਆਂ ਦੀ ਕੋਈ ਗਰਾਊਂਡ ਨਹੀਂ ਹੈਗੀ। ਮਤਲਬ ਭਾਵੇਂ ਇਦਾਂ ਨਹੀਂ ਲਿਖਿਆ, ਇਹ ਇਹ ਇਦਾਂ ਦੀ ਨਹੀਂ ਜਗ੍ਹਾ, ਇਹ ਤੇ ਆਰਾਮ ਆਰਾਮ ਦੀ ਜਗ੍ਹਾ ਹੈ, ਇਹ ਤੇ ਸ਼ਾਂਤੀ ਦੀ ਜਗ੍ਹਾ ਹੈ। ਮੈਂ ਕਹਿੰਦਾ ਕਿ ਜਿੱਦਾਂ ਅਸੀਂ ਇਦਾਂ ਮਜ਼ਾਕ ਬਣਾਉਂਦੇ ਹਾਂ, ਇੱਕ ਮਨੁੱਖ ਨਬੀ ਕੋਲ ਵੀ ਆਇਆ ਸੀ ਜਿਹਨੇ ਨੇ ਉਹ ਉਹਨੇ ਕਿਹਾ ਮੈਨੂੰ ਆਹ ਬਿਮਾਰੀ ਹੈ, ਇਹ ਬਿਮਾਰੀ ਹੈ। ਉਹਨੇ ਕਿਹਾ ਤੈਨੂੰ ਕੋਈ ਬਿਮਾਰੀ ਨਹੀਂ, ਤੁਹਾਨੂੰ ਪਤਾ ਹੀ ਹੈ ਮੈਸੇਜ ਪੜ੍ਹਨ ਵਾਲਿਆਂ ਨੂੰ ਸਾਰੇ ਹੀ ਪਤਾ ਹੈ। ਬਸ ਮੈਂ ਬਸ ਇੱਕ ਮੂੰਹ ਚੋਂ ਨਿਕਲਣੀ ਚਾਹੀਦੀ ਮੈਸੇਜ, ਖੜਾ ਬਿਲਕੁਲ ਸਾਰੇ ਤਿਆਰ ਵੀ ਹਾਂ ਜੀ ਇਹ ਕਿੱਥੇ ਚਲਾ ਗਿਆ ਹੁਣ। ਔਰ ਉਹ ਉਹਨੇ ਕਿਹਾ ਤੈਨੂੰ ਕੋਈ ਅਲਾਮਤ ਨਹੀਂ, ਕੋਈ ਲੱਛਣ ਨਹੀਂ, ਕੋਈ ਬਿਮਾਰੀ ਨਹੀਂ, ਜਾ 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 ਬਹਿ ਜਾ ਬਹਿ ਜਾ ਬਹਿ ਜਾ। ਪਰ ਉਹ ਕਹਿੰਦਾ ਨਹੀਂ ਨਹੀਂ ਨਹੀਂ, ਮੇਰਾ ਕਾਰਡ ਪੜ੍ਹ। ਪਰ ਉਹ ਬੰਦੇ ਨੇ ਕਿਹਾ ਤੈਨੂੰ ਕੋਈ ਬਿਮਾਰੀ ਨਹੀਂ। ਉਹ ਕਹਿੰਦਾ ਮੇਰਾ ਕਾਰਡ ਪੜ੍ਹ। ਉੱਤੇ ਲਿਖਿਆ ਹੈ ਕੈਂਸਰ, ਟੀਬੀ, ਕੁਛ ਏਦਾਂ ਦੀਆਂ ਚੀਜ਼ਾਂ। ਉਹਨੇ ਕਿਹਾ ਵੀ ਗੱਲ ਏਦਾਂ ਹੈ, ਠੀਕ ਹੈ ਫਿਰ ਮੈਂ ਤਾਂ ਤੈਨੂੰ ਕਿਹਾ ਸਹੀ ਹੈ ਤੂੰ, ਪਰ ਤੂੰ ਆਣ ਕੇ ਮਜ਼ਾਕ ਬਣਾਇਆ, ਠੀਕ ਆ ਲੈ। ਉਹ ਸਭ ਹੁਣੇ ਹੁਣੇ ਹੀ ਤੇਰੀਆਂ। ਫਿਰ ਉਸ ਬੰਦੇ ਨੇ ਭਾਵੇਂ ਨਬੀ ਦੀ ਪੈਂਟ ਫੜ ਲਈ, ਭਾਵੇਂ ਕੁਛ ਵੀ ਕੀਤਾ, ਪਰ ਉਹਦੀਆਂ ਹੋ ਗਈਆਂ। ਪਰ ਉਹ ਮਰਿਆ ਕਿੱਦਾਂ? ਉਹਦੇ ਵਿੱਚ ਹੀ ਮਰਿਆ। ਮੈਂ ਕਹਿੰਦਾ ਕਿ ਇਹ ਮਸੀਹੀ ਘਰਾਣਾ, ਮਸੀਹੀ ਲੋਕ ਮਜ਼ਾਕਬਾਜ਼ੀ ਨਹੀਂ, ਚਰਚ ਮਜ਼ਾਕਬਾਜ਼ੀ ਨਹੀਂ, ਸੇਵਾ ਮਜ਼ਾਕਬਾਜ਼ੀ ਨਹੀਂ, ਔਰ ਵਰਤ ਮਜ਼ਾਕਬਾਜ਼ੀ ਨਹੀਂ।